ਭਾਰਤ ਵੱਲੋਂ ਪਾਕਿਸਤਾਨ ਤੇ ਕੀਤੇ ਹਮਲੇ ਦੇ ਵਿੱਚ ਪਾਕਿਸਤਾਨ ਦੇ ਗਿਆਰਾਂ ਫੌਜੀ ਮਾਰੇ ਗਏ ਨੇ, ਅਠੱਤਰ ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ। ਜੀ ਹਾਂ, ਮੀਡੀਆ ਰਿਪੋਰਟਸ ਮੁਤਾਬਿਕ ਪਾਕਿਸਤਾਨ ਦੀ ਫੌਜ ਨੇ ਦਾਅਵਾ ਕੀਤਾ ਹੈ ਕਿ ਭਾਰਤ ਦੇ ਹਮਲੇ ਦੇ ਦੌਰਾਨ ਪਾਕਿਸਤਾਨ ਦੇ ਲਗਭਗ ਗਿਆਰਾਂ ਫੌਜੀ ਮਾਰੇ ਗਏ ਨੇ ਅਤੇ ਅਠੱਤਰ ਦੇ ਕਰੀਬ ਜ਼ਖਮੀ ਨੇ ਅਤੇ ਹੋਰ ਵੀ ਮੌਤਾਂ ਹੋਣ ਦਾ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਜ਼ਖਮੀ ਨੇ ਜਿਹੜੇ, ਉਹਨਾਂ ਦਾ ਇਲਾਜ ਚੱਲ ਰਿਹਾ। ਪਾਕਿਸਤਾਨ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਭਾਰਤ ਨਾਲ ਹਾਲ ਹੀ ਵਿੱਚ ਹੋਈ ਫੌਜੀ ਝੜਪ ਵਿੱਚ ਉਹਨਾਂ ਦੇ ਗਿਆਰਾਂ ਫੌਜੀ ਮਾਰੇ ਗਏ ਅਤੇ ਅਠੱਤਰ ਜ਼ਖਮੀ ਹੋ ਗਏ ਨੇ। ਫੌਜ ਨੇ ਇੱਕ ਬਿਆਨ ਵਿੱਚ ਇਹ ਵੀ ਦਾਅਵਾ ਕੀਤਾ ਹੈ ਕਿ ਛੇ ਸੱਤ ਮਈ ਦੀ ਰਾਤ ਨੂੰ ਭਾਰਤ ਵੱਲੋਂ ਕੀਤੇ ਗਏ ਹਮਲੇ ਦੇ ਵਿੱਚ ਚਾਲੀ ਨਾਗਰਿਕ ਮਾਰੇ ਗਏ ਅਤੇ ਇੱਕ ਸੌ ਇੱਕੀ ਹੋਰ ਜ਼ਖਮੀ ਹੋਏ ਨੇ। ਇਹ ਉਹਨਾਂ ਦਾ ਦਾਅਵਾ ਹੈ। ਹਾਲਾਂਕਿ ਭਾਰਤ ਸਰਕਾਰ ਵੱਲੋਂ ਜਾਂ ਭਾਰਤੀ ਫੌਜ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ ਹੈ, ਸਾਫ਼ ਕਹਿ ਦਿੱਤਾ ਗਿਆ ਹੈ ਕਿ ਨਾਗਰਿਕਾਂ ਨੂੰ ਕਿਸੇ ਵੀ ਤਰ੍ਹਾਂ ਦਾ ਨਿਸ਼ਾਨਾ ਨਹੀਂ ਬਣਾਇਆ ਗਿਆ, ਕੇਵਲ ਅੱਤਵਾਦੀ ਟਿਕਾਣਿਆਂ ਨੂੰ ਹੀ ਨਿਸ਼ਾਨਾ ਬਣਾਇਆ ਗਿਆ। ਪਰ ਪਾਕਿਸਤਾਨ ਦੀ ਫੌਜ ਵੱਖੋ-ਵੱਖ ਦਾਅਵੇ ਕਰਦੀ ਰਹੀ ਹੈ। ਤਾਂ ਭਾਰਤ ਤੇ ਪਾਕਿਸਤਾਨ ਸਰਹੱਦ ਪਾਰੋਂ ਚਾਰ ਦਿਨਾਂ ਦੇ ਡਰੋਨ ਅਤੇ ਮਿਜ਼ਾਈਲ ਹਮਲਿਆਂ ਤੋਂ ਬਾਅਦ ਸ਼ਨੀਵਾਰ ਨੂੰ ਲੜਾਈ ਖਤਮ ਕਰਨ ਲਈ ਇੱਕ ਸਮਝੌਤੇ ਦਾ ਐਲਾਨ ਕੀਤਾ ਗਿਆ। ਪਾਕਿਸਤਾਨ ਫੌਜ ਨੇ ਕਿਹਾ ਹੈ ਕਿ ਦੇਸ਼ ਦੀ ਰੱਖਿਆ ਕਰਦੇ ਹੋਏ ਪਾਕਿਸਤਾਨ ਹਥਿਆਰਬੰਦ ਸੈਨਾ ਦੇ ਗਿਆਰਾਂ ਫੌਜੀ ਮਾਰੇ ਗਏ ਨੇ ਤੇ ਅਠੱਤਰ ਜ਼ਖਮੀ ਹੋਏ ਨੇ। ਮਾਰੇ ਗਏ ਫੌਜੀਆਂ ਵਿੱਚ ਪਾਕਿਸਤਾਨੀ ਹਵਾਈ ਸੈਨਾ ਦੇ squadron leader Usman Yusuf, chief technician Aurangzeb, senior technician Najeeb, corporal technician Farooq ਅਤੇ ਸੀਨੀਅਰ ਟੈਕਨੀਸ਼ੀਅਨ ਮੁਬਾਸ਼ਿਰ ਸ਼ਾਮਲ ਨੇ। ਬਿਆਨ ਵਿੱਚ ਇਹ ਵੀ ਕਿਹਾ ਗਿਆ ਕਿ ਹਮਲੇ 'ਚ ਮਾਰੇ ਗਏ ਫੌਜੀ ਜਵਾਨਾਂ 'ਚ ਨਾਇਕ ਅਬਦੁਲ ਰਹਿਮਾਨ, ਲੌਂਸ ਨਾਇਕ ਦਿਲਾਵਰ ਖਾਨ, ਲੌਂਸ ਨਾਇਕ ਇਕਰਾਮੁੱਲਾ, ਨਾਇਕ ਵਕਾਰ ਖਾਲਿਦ, ਸਿਪਾਹੀ ਮੁਹੰਮਦ ਆਦਿਲ ਅਕਬਰ ਅਤੇ ਸਿਪਾਹੀ ਨਿਸ਼ਾਰ ਸ਼ਾਮਲ ਨੇ। ਫੌਜ ਨੇ ਦਾਅਵਾ ਕੀਤਾ ਹੈ ਕਿ ਛੇ ਸੱਤ ਮਈ ਦੀ ਰਾਤ ਨੂੰ ਭਾਰਤ ਵੱਲੋਂ ਕੀਤੇ ਗਏ ਹਮਲਿਆਂ ਵਿੱਚ ਸੱਤ ਔਰਤਾਂ ਤੇ ਪੰਦਰਾਂ ਬੱਚਿਆਂ ਸਮੇਤ ਚਾਲੀ ਨਾਗਰਿਕ ਮਾਰੇ ਗਏ ਨੇ। ਹਾਲਾਂਕਿ ਭਾਰਤ ਦੀ ਫੌਜ ਨੇ ਇਹ ਦਾਅਵਿਆਂ ਨੂੰ ਨਕਾਰਿਆ ਹੈ, ਇਹਨਾਂ ਨੂੰ ਸਪਸ਼ਟ ਕੀਤਾ ਹੈ ਕਿ ਅਜਿਹਾ ਕੋਈ ਹਮਲਾ ਨਹੀਂ ਕੀਤਾ ਗਿਆ ਜਿਸ ਕਰਕੇ ਨਾਗਰਿਕਾਂ ਦਾ ਨੁਕਸਾਨ ਹੋਇਆ ਹੋਵੇ। ਹਾਲਾਂਕਿ ਪਾਕਿਸਤਾਨੀ ਫੌਜ ਮਿਜ਼ਾਈਲਾਂ ਦੇ ਕਰਕੇ ਭਾਰਤ ਵਿੱਚ ਬਹੁਤ ਸਾਰਾ ਨੁਕਸਾਨ ਹੈ ਜਿਹੜਾ ਹੋਇਆ। ਫਿਰੋਜ਼ਪੁਰ ਦੇ ਵਿੱਚ ਵੀ ਇੱਕ ਔਰਤ ਹੈ ਜਿਸ ਦੀ ਇਲਾਜ ਦੇ ਦੌਰਾਨ ਹੁਣ ਜਾਨ ਚਲੀ ਗਈ ਹੈ ਪਿਛਲੇ ਦਿਨੀ। ਤਾਂ ਭਾਰਤ ਉੱਤੇ ਦਾਗੀਆਂ ਮਿਜ਼ਾਈਲਾਂ ਦੇ ਨਾਲ ਭਾਰਤ ਨੂੰ ਕਿਤੇ ਨਾ ਕਿਤੇ ਇਨਫਰਾਸਟ੍ਰਕਚਰ ਥੋੜ੍ਹਾ ਬਹੁਤਾ ਜਿਹੜਾ ਹੈ ਜਾਂ ਫਿਰ ਕੁਝ ਕੀਮਤੀ ਜਾਨਾਂ ਜਾਣ ਦੀ ਖਬਰ ਹੈ। ਜੰਮੂ ਕਸ਼ਮੀਰ ਦੇ ਵਿੱਚ ਵੀ ਕੀਮਤੀ ਜਾਨਾਂ ਗਈਆਂ ਨੇ, ਬੀਐਸਐਫ ਦੇ ਜਵਾਨਾਂ ਦੀਆਂ ਜਾਨਾਂ ਗਈਆਂ ਨੇ। ਤਾਂ ਬੇਹੱਦ ਮੰਦਭਾਗੀ ਖਬਰ ਹੈ, ਜਵਾਨਾਂ ਦੀਆਂ ਜਾਨਾਂ ਜਾ ਰਹੀਆਂ ਨੇ। ਬਿਆਨ ਵਿੱਚ ਕਿਹਾ ਗਿਆ ਕਿ ਪਾਕਿਸਤਾਨ ਹਥਿਆਰਬੰਦ ਸੈਨਾਵਾਂ ਵਿਛੜੇ ਨਾਗਰਿਕਾਂ ਤੇ ਫੌਜੀ ਕਰਮਚਾਰੀਆਂ ਨੂੰ ਸ਼ਰਧਾਂਜਲੀ ਦੇਣ ਵਿੱਚ ਪਾਕਿਸਤਾਨ ਦੇ ਲੋਕਾਂ ਨਾਲ ਸ਼ਾਮਲ ਹੁੰਦੀਆਂ ਨੇ। ਤਾਂ ਇਹ ਇਹ ਮੀਡੀਆ ਰਿਪੋਰਟਸ ਦੇ ਹਵਾਲੇ ਨਾਲ ਤੁਹਾਡੇ ਤੱਕ ਅਸੀਂ ਜਾਣਕਾਰੀ ਪਹੁੰਚਾ ਰਹੇ ਹਾਂ ਕਿ ਪਾਕਿਸਤਾਨ ਦੀ ਫੌਜ ਨੇ ਦਾਅਵਾ ਕੀਤਾ ਹੈ ਕਿ ਭਾਰਤ ਵੱਲੋਂ ਕੀਤੇ ਗਏ ਹਮਲੇ ਵਿੱਚ ਉਹਨਾਂ ਦੇ ਗਿਆਰਾਂ ਫੌਜੀ ਮਾਰੇ ਗਏ ਨੇ।